ਬੱਸਾਂ ਮੰਗੀਆਂ, 10,000 ਬੱਸਾਂ ਪਾਉਣ, ਬੱਸਾਂ ਵਧਾਉਣ, ਭਰਤੀ ਕਰਨ, ਮਹਿਕਮਾ ਵਧੇ ਆ, ਮਹਿਕਮੇ ਦਾ ਵਧੂ ਫੁੱਲੂਗਾ, ਮਹਿਕਮੇ ਦੀ ਕਮਾਈ ਹੋਊਗੀ, ਆਮਦਨੀ ਵਧੂਗੀ, ਹੋਰ ਵੀ ਮਹਿਕਮੇ ਨੂੰ ਤਨਖਾਹ ਦੇਊਗਾ। ਤੇ ਬੱਸਾਂ ਬੰਦ ਹੋ ਗਈਆਂ ਤੇ ਕੱਲ ਨੂੰ ਇਹ ਮਹਿਕਮਾ ਕਿੱਥੋਂ ਬਚੂ?
Punjab ਦੇ ਵਿੱਚ ਰੋਡਵੇਜ਼ ਨੂੰ Punjab ਦਾ ਕਮਾਊ ਪੁੱਤ ਕਿਹਾ ਜਾਂਦਾ ਹੈ, ਪਰ ਇਹ ਕਮਾਊ ਪੁੱਤ ਜਦੋਂ ਤੋਂ Punjab ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਉਦੋਂ ਤੋਂ ਮਦਹਾਲੀ ਦੇ ਵਿੱਚ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ।
ਸਰਕਾਰ ਚਾਹੇ ਤੇ 1 ਮਿੰਟ 'ਚ ਇੱਥੇ ਬੁਲਾ ਕੇ ਸਾਰਾ ਕੰਮ ਸਹੀ ਕਰ ਸਕਦੀ ਹੈ।
ਭਗਵੰਤ ਸਿੰਘ ਮਾਨ ਹੋਰੀ ਤਾਂ ਆਪਣੇ ਬਾਦਲਾਂ ਹੋਰਾਂ ਨੂੰ ਕੋਸਦੇ ਸੀਗੇ, ਕਹਿੰਦੇ ਨੇ ਕਿ ਬਈ ਇਹਨਾਂ ਨੇ ਕਬਜ਼ੇ ਕੀਤੇ ਹੋਏ ਨੇ Punjab ਦੇ ਉੱਪਰ, ਹਰੇਕ ਸੜਕਾਂ ਦੇ ਉੱਪਰ ਇਹ ਆਪਣੀਆਂ ਬੱਸਾਂ ਦੜਾਉਂਦੇ ਨੇ।
ਰੋਡਵੇਜ ਆ ਇਹ 60-40 ਦੀ ਦੇ 60% ਜਿਹੜੀ ਆ ਰੋਡਵੇਜ ਤੇ 40% ਪ੍ਰਾਈਵੇਟ ਆ। ਸਰਕਾਰ ਜਿਹੜੀ ਕਹਿੰਦੀ ਸੀ ਵੀ ਅਸੀਂ ਜਿਹੜੀ ਰੋਡਵੇਜ ਆ ਉਹਨੂੰ ਹੋਰ ਵਧਾਵਾਂਗੇ, ਨਵੀਆਂ ਗੱਡੀਆਂ ਪਾਵਾਂਗੇ, ਜਿਹੜੀ ਸਰਕਾਰ ਕਹਿੰਦੀ ਅਸੀਂ ਪ੍ਰਾਈਵੇਟ ਮਾਫੀਆ ਖਤਮ ਕਰਾਂਗੇ, ਇਸ ਕਰਕੇ ਜਿਹੜਾ ਇਹਨਾਂ ਨਵਾਂ ਟਾਈਮ ਟੇਬਲ ਬਣਾਇਆ ਉਹ ਸਾਰਾ ਹੀ ਟਾਈਮ ਪ੍ਰਾਈਵੇਟ ਦੇ ਹੱਕ 'ਚ, ਸਾਰੇ ਟਾਈਮ ਜਿਹੜੇ ਆ ਉਹ ਪ੍ਰਾਈਵੇਟ ਨੂੰ ਦੇ ਦਿੱਤੇ ਗਏ ਆ। ਪ੍ਰਾਈਵੇਟ ਜਿਹੜੀ ਆ ਲਾ ਲਓ ਵੀ ਜੇ ਅੱਗੇ 60-40 ਦੀ ਰੇਸ਼ੋ ਸੀ ਤਾਂ ਉਹ ਜਿਹੜੀ ਰੇਸ਼ੋ ਆ ਉਹ ਲਗਭਗ 80-20 ਦੀ ਰਹਿ ਗਈ। 80% ਇਹਨਾਂ ਪ੍ਰਾਈਵੇਟ ਕਰਤੀ ਆ, 20% ਰੋਡਵੇਜ ਰਹਿ ਗਈ। ਜਿਹੜੀ ਸਰਕਾਰ ਹੈ ਰੋਡਵੇਜ ਦੇ ਸਿਰੋਂ 2-3 ਮਹਿਕਮਿਆਂ ਨੂੰ ਤਨਖਾਹ ਦੇ ਸਕਦੀ ਜੇ ਇਹਨੂੰ ਸਹੀ ਤਰੀਕੇ ਨਾਲ ਚਲਾਉਣ।
ਕਿ ਸਾਡੇ ਇਹਦੇ ਵਿੱਚੋਂ ਕਈਆਂ ਗੱਡੀਆਂ ਦੇ 1-1 ਮਿੰਟ ਰਹਿਣ ਤਾਂ 2-2 ਮਿੰਟ ਰਹਿਣ ਤੇ ਇਹਨਾਂ ਨੇ 2 ਮਿੰਟ ਤੇ ਪ੍ਰਾਈਵੇਟ ਨੂੰ 4 ਮਿੰਟ 5 ਮਿੰਟ।
ਅਸੀਂ ਇਹ ਸੋਚਿਆ ਵੀ ਇਹ ਬਦਲਾਅ ਕਰੇਗਾ, ਵੀ ਬਦਲਾਅ ਛੱਡੇਗਾ, ਇਹਨਾਂ ਦੇ ਬੇੜਾ ਹੀ ਗਰਕ ਕਰਤਾ ਬਿਲਕੁਲ।
Punjab ਦੇ ਵਿੱਚ ਰੋਡਵੇਜ਼ ਨੂੰ Punjab ਦਾ ਕਮਾਊ ਪੁੱਤ ਕਿਹਾ ਜਾਂਦਾ ਹੈ, ਪਰ ਇਹ ਕਮਾਊ ਪੁੱਤ ਜਦੋਂ ਤੋਂ Punjab ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਉਦੋਂ ਤੋਂ ਮਦਹਾਲੀ ਦੇ ਵਿੱਚ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ। ਲਗਾਤਾਰ ਇਸ ਕਮਾਊ ਪੁੱਤ ਨੇ Punjab ਦੇ ਕਈ ਥਾਵਾਂ ਦੇ ਉੱਪਰ ਧਰਨੇ ਲਾਏ, ਡਿਪੂ ਬੰਦ ਕੀਤੇ, ਬੱਸਾਂ ਬੰਦ ਕੀਤੀਆਂ, ਪਰ ਇਹਨਾਂ ਦੇ ਮਸਲੇ ਉੱਦਾਂ ਦੇ ਉੱਦਾਂ ਹੀ ਪਏ ਨੇ। ਚਾਹੇ ਤਨਖਾਹਾਂ ਨੂੰ ਲੈ ਕੇ ਮਸਲੇ ਹੋਣ, ਚਾਹੇ ਬੱਸਾਂ ਨੂੰ ਵੱਧ ਕਰਨ, ਜਿਹੜੇ ਕੰਟਰੈਕਟ ਬੇਸ ਜਿਹੜੇ ਵਰਕਰ ਨੇ ਉਹਨਾਂ ਨੂੰ ਪੱਕੇ ਕਰਨ, ਜਾਂ ਫਿਰ ਹੋਰ ਜਿਹੜੀਆਂ ਮੰਗਾਂ ਨੇ ਉਹ ਸਾਰੀਆਂ ਸਰਕਾਰ ਤੱਕ ਪਹੁੰਚਾਉਂਦੇ ਤਾਂ ਨੇ, ਪਰ ਸਰਕਾਰ ਇਸ ਨੂੰ ਹਮੇਸ਼ਾ ਅਣਗੌਲਿਆ ਕਰਦੀ ਹੈ। ਇੱਕ ਵਾਰ ਫਿਰ ਤੋਂ ਅੱਜ ਪੀਆਰਟੀਸੀ ਪਨਬਸ ਮੁਲਾਜ਼ਮਾਂ ਵੱਲੋਂ ਜਿਹੜਾ ਹੈ ਦੁਬਾਰਾ ਜਿਹੜਾ ਹੈ ਉਹ ਧਰਨਾ ਲਾ ਦਿੱਤਾ ਗਿਆ ਹੈ। ਜਲੰਧਰ ਬੱਸ ਅੱਡਾ ਜਿਹੜਾ ਹੈ ਉਹ ਪੂਰਾ ਬੰਦ ਕੀਤਾ, ਸਰਕਾਰੀ ਬੱਸਾਂ ਜਿਹੜੀਆਂ ਨੇ ਉਹ ਚੱਲਣੀਆਂ ਬੰਦ ਹੋ ਗਈਆਂ ਨੇ। ਲੋਕ ਇਸ ਇੱਕ ਪਾਸੇ ਖੱਜਲ ਬਹੁਤ ਹੋ ਰਹੇ ਨੇ, ਪਰ ਇਹਨਾਂ ਦਾ ਕਹਿਣਾ ਹੈ ਕਿ ਵੀ ਜਿਸ ਤਰੀਕੇ ਦੇ ਨਾਲ ਸਰਕਾਰ ਨੇ ਸਾਡੇ ਨਾਲ ਧੱਕਾ ਕੀਤਾ, ਜਿਸ ਤਰੀਕੇ ਦੇ ਨਾਲ ਬੱਸ ਯੂਨੀਅਨ ਦੇ ਜਾਂ ਫਿਰ ਬੱਸ ਦੇ ਸਰਕਾਰੀ ਅਫਸਰਾਂ ਨੇ ਸਾਡੇ ਨਾਲ ਧੱਕਾ ਕੀਤਾ, ਉਹ ਬਰਦਾਸ਼ਤ ਨਹੀਂ ਕਰਾਂਗੇ। ਧੱਕਾ ਕੀ ਹੈ ਉਹ ਇਹਨਾਂ ਤੋਂ ਵਰਕਰ ਜਿਹੜੇ ਨੇ ਉਹਨਾਂ ਤੋਂ ਜ਼ਰੂਰ ਕਰਾਂਗੇ। ਪ੍ਰਧਾਨ ਸਾਹਿਬ ਹੋਰੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਅੱਛਾ, ਜਿਸ ਤਰੀਕੇ ਦੇ ਨਾਲ ਟਾਈਮ ਟੇਬਲ ਐਤਕੀ ਚੇਂਜ ਹੋਇਆ, ਇਹ ਪਹਿਲਾਂ ਕਦੀ ਹੋਇਆ ਸੀਗਾ? ਤੇ ਜੋ ਟਾਈਮ ਟੇਬਲ ਐਤਕੀ ਬਣਾਇਆ ਹੈ, ਇਹ ਟਾਈਮ ਟੇਬਲ ਨੂੰ ਤੁਸੀਂ ਕਿਵੇਂ ਦੇਖਦੇ ਹੋ ਜੀ?
ਪਹਿਲੀਆਂ ਸਰਕਾਰਾਂ ਵਾਰੀ ਜਿਹੜੇ ਟਾਈਮ ਟੇਬਲ ਬਣੇ ਸੀ ਕਿਉਂਕਿ ਜਿਹੜੀ ਇਹ ਰੋਡਵੇਜ ਆ, ਇਹ 60-40 ਦੀ 60% ਜਿਹੜੀ ਆ ਰੋਡਵੇਜ ਤੇ 40% ਪ੍ਰਾਈਵੇਟ ਆ। ਇਹ ਸਰਕਾਰ ਜਿਹੜੀ ਕਹਿੰਦੀ ਸੀ ਵੀ ਅਸੀਂ ਜਿਹੜੀ ਰੋਡਵੇਜ ਆ ਉਹਨੂੰ ਹੋਰ ਵਧਾਵਾਂਗੇ, ਨਵੀਆਂ ਗੱਡੀਆਂ ਪਾਵਾਂਗੇ, ਪਰ ਅੱਜ 4 ਸਾਲ ਇਹਨਾਂ ਦੇ ਬੀਤ ਜਾਣ ਦੇ ਬਾਵਜੂਦ ਇੱਕ ਵੀ ਬੱਸ ਨਵੀਂ ਨਹੀਂ ਪਾਈ। ਯੂਨੀਅਨ ਵੱਲੋਂ ਮੰਗ ਕੀਤੀ ਜਾਂਦੀ ਆ ਵੀ ਨਵੀਆਂ ਬੱਸਾਂ ਪਾਈਆਂ ਜਾਣ, ਕਿਉਂਕਿ ਜਦੋਂ ਟਾਈਮ ਟੇਬਲਾਂ ਦੀ ਸਮਰੀ ਜਾਂਦੀ ਤੇ ਟਾਈਮ ਬਹੁਤ ਮਿਸ ਰਹਿੰਦੇ ਆ। ਜਿਹੜੀ ਸਰਕਾਰ ਕਹਿੰਦੀ ਅਸੀਂ ਪ੍ਰਾਈਵੇਟ ਮਾਫੀਆ ਖਤਮ ਕਰਾਂਗੇ, ਪਰ ਜਿਹੜੇ ਇਹਨਾਂ ਸੋਚਿਆ ਵੀ ਜਿਹੜੀ ਯੂਨੀਅਨ ਉਹ ਮੰਗ ਕਰਦੀ ਆ ਵੀ ਨਵੀਆਂ ਬੱਸਾਂ ਪਾਈਆਂ ਜਾਣ, ਵੀ ਉਹ ਟਾਈਮ ਕਵਰ ਕੀਤੇ ਜਾਣ, ਇਹਨਾਂ ਸੋਚਿਆ ਵੀ ਜੇ ਟਾਈਮ ਹੀ ਨਾ ਹੋਣਗੇ ਤਾਂ ਆਪੇ ਬੱਸਾਂ ਦੀ ਮੰਗ ਨਾ ਕਰਨਗੇ, ਕਿਉਂਕਿ ਜਦੋਂ ਟਾਈਮ ਟੇਬਲਾਂ ਦੇ ਵਿੱਚੋਂ ਟਾਈਮ ਹੀ ਖਤਮ ਕਰ ਦਿੱਤੇ ਗਏ ਤਾਂ ਉਹ ਬੱਸਾਂ ਜਿਹੜੀਆਂ ਨਵੀਆਂ ਪਾਉਣ ਦਾ ਪ੍ਰੋਸੀਜਰ ਕਿੱਥੋਂ ਆਉਣਾ, ਉਹ ਚਲਾਉਣੀਆਂ ਕਿੱਥੇ ਆ? ਇਸ ਕਰਕੇ ਜਿਹੜਾ ਇਹਨਾਂ ਨਵਾਂ ਟਾਈਮ ਟੇਬਲ ਬਣਾਇਆ, ਉਹ ਸਾਰਾ ਹੀ ਟਾਈਮ ਪ੍ਰਾਈਵੇਟ ਦੇ ਹੱਕ 'ਚ। ਰੋਡਵੇਜ ਦੇ ਜਿੱਥੇ ਮੰਨ ਲਓ ਅੱਗੇ ਕੋਈ ਉਸ ਟਾਈਮ ਦੇ ਵਿੱਚ ਟੇਬਲ ਦੇ ਵਿੱਚ ਸਾਰਿਆਂ ਡਿਪੂਆਂ ਦੇ ਲਗਭਗ ਲਾ ਲਓ ਵੀ 100 ਟਾਈਮ ਹੋਣਗੇ, ਉੱਥੇ ਸਾਰੇ 25 ਕੁ ਟਾਈਮ ਰਹਿ ਗਏ ਆ। ਸਾਰੇ ਟਾਈਮ ਜਿਹੜੇ ਆ ਉਹ ਪ੍ਰਾਈਵੇਟ ਨੂੰ ਦੇ ਦਿੱਤੇ ਗਏ ਆ, ਤੇ ਜਦੋਂ ਟਾਈਮ ਟੇਬਲਾਂ ਦੇ ਵਿੱਚ ਟਾਈਮ ਹੀ ਨਾ ਆਉਣਗੇ ਤਾਂ ਗੱਡੀਆਂ ਕਿੱਥੇ ਚੱਲਣਗੀਆਂ?
ਅੱਛਾ, ਇਸ ਵਕਤ ਟਾਈਮ ਟੇਬਲ ਦੇ ਵਿੱਚ ਕਿੰਨਾ ਸਰਕਾਰੀ ਟਾਈਮ ਹੈ ਤੇ ਪ੍ਰਾਈਵੇਟ ਵਾਲਿਆਂ ਦਾ ਕਿੰਨਾ ਟਾਈਮ ਹੈ?
ਪ੍ਰਾਈਵੇਟ ਜਿਹੜੀ ਆ ਲਾ ਲਓ ਵੀ ਜੇ ਅੱਗੇ 60-40 ਦੀ ਰੇਸ਼ੋ ਸੀ ਤਾਂ ਉਹ ਜਿਹੜੀ ਰੇਸ਼ੋ ਆ ਉਹ ਲਗਭਗ 80-20 ਦੀ ਰਹਿ ਗਈ। 80% ਇਹਨਾਂ ਪ੍ਰਾਈਵੇਟ ਕਰਤੀ ਆ, 20% ਰੋਡਵੇਜ ਰਹਿ ਗਈ ਆ।
ਇਹ ਫਿਰ ਧੱਕਾ ਹੀ ਹੋ ਰਿਹਾ ਸਿੱਧਾ ਫਿਰ।
ਬਿਲਕੁਲ ਜੀ, ਕਿਉਂਕਿ ਜਦੋਂ ਰੋਡਵੇਜ ਦੇ ਟਾਈਮ ਹੀ ਨਾ ਰਹਿਣਗੇ ਤਾਂ ਗੱਡੀਆਂ ਜੇ ਭਲਕ ਨੂੰ ਸਰਕਾਰ ਪਾਊਗੀ ਤਾਂ ਚਲਾਉਣੀਆਂ ਕਿੱਥੇ, ਜਦੋਂ ਰੋਡਵੇਜ ਦੇ ਟਾਈਮ ਹੀ ਨਾ ਹੋਣਗੇ ਟਾਈਮ ਟੇਬਲਾਂ ਦੇ ਵਿੱਚ।
ਅੱਛਾ, ਇਹ ਤਾਂ ਸਰਕਾਰ ਕਹਿੰਦੀ ਵੀ ਇਹ ਸਾਡਾ ਕਮਾਊ ਪੁੱਤ ਹੈ, ਅਸੀਂ ਕਮਾਊ ਪੁੱਤ ਨਹੀਂ ਮਰਨ ਦਿੰਦੇ। ਇਹਨਾਂ ਨੇ ਸਾਨੂੰ ਪੈਸੇ ਦੇਣੇ ਹੁੰਦੇ ਆ, ਇਹਨਾਂ ਤੇ ਸਾਡਾ ਖਜ਼ਾਨਾ ਭਰਨਾ ਹੁੰਦਾ ਹੈ। ਤੁਸੀਂ ਕਹਿੰਦੇ ਵੀ ਟਾਈਮ ਟੇਬਲ ਹੀ ਖਤਮ ਕਰਤਾ।
ਬਿਲਕੁਲ ਜੀ, ਜੇ ਰੋਡਵੇਜ ਨੂੰ ਸਹੀ ਤਰੀਕੇ ਨਾਲ ਚਲਾਉਣ ਤਾਂ ਅਸੀਂ ਇਹ ਵਾਅਦਾ ਕਰਦੇ ਹਾਂ ਵੀ ਜਿਹੜੀ ਸਰਕਾਰ ਹੈ ਰੋਡਵੇਜ ਦੇ ਸਿਰੋਂ ਦੋ ਤਿੰਨ ਮਹਿਕਮਿਆਂ ਨੂੰ ਤਨਖਾਹ ਦੇ ਸਕਦੀ ਜੇ ਇਹਨੂੰ ਸਹੀ ਤਰੀਕੇ ਨਾਲ ਚਲਾਉਣ। ਪਰ ਜਦੋਂ ਇਹ ਸਰਕਾਰਾਂ ਇਸ ਨੂੰ ਸਹੀ ਤਰੀਕੇ ਨਾਲ ਚਲਾਉਂਦੀਆਂ ਹੀ ਨਹੀਂ, ਕਿਉਂਕਿ ਤੁਹਾਨੂੰ ਪਤਾ ਹੀ ਆ ਅੱਜ ਕੱਲ ਸਾਰਾ ਕੁਝ ਮਾਫੀਆ ਚੱਲਣ ਡਿਆ, ਜਿਹੜੇ ਮਰਜ਼ੀ ਮਹਿਕਮੇ ਤੇ ਵੇਖ ਲਓ, ਕਿਉਂਕਿ ਬਹੁਤ ਜ਼ਿਆਦਾ ਪਹਿਲੋਂ ਜਿਹੜਾ ਮਾਫੀਆ ਚੱਲਦਾ ਸੀ ਟਰਾਂਸਪੋਰਟ ਦਾ, ਉਹ ਇਹ ਸਰਕਾਰ ਆਂਦੀ ਅਸੀਂ ਖਤਮ ਕਰਾਂਗੇ, ਪਰ ਖਤਮ ਕਰਨ ਦੀ ਬਜਾਏ ਇਹਨਾਂ ਨੇ ਪਹਿਲੀਆਂ ਸਰਕਾਰਾਂ ਨਾਲੋਂ ਵੀ ਉਹਨੂੰ ਜਿਹੜਾ ਬੜਾਵਾ ਦਿੱਤਾ ਵਾ, ਉਹ ਹੋਰ ਆਣ ਕੇ ਵੱਧ ਗਿਆ ਬੱਸਾਂ ਉਹਨਾਂ ਦੀਆਂ, ਉਹਨਾਂ ਨੂੰ ਪਰਮਿਟ ਨਵੇਂ ਦੇ ਦਿੱਤੇ ਆ, ਜਦ ਕਿ ਜਿਹੜੇ ਪਰਮਿਟ ਆ ਉਹ ਸਰਕਾਰ ਨੂੰ ਸਰਕਾਰੀ ਬੱਸਾਂ ਨੂੰ ਪਹਿਲ ਦੇ ਆਧਾਰ ਤੇ ਮਿਲਣੇ ਚਾਹੀਦੇ ਸੀ, ਪਰ ਸਰਕਾਰੀ ਬੱਸਾਂ ਨੂੰ ਉਹ ਪਰਮਿਟ ਮਿਲਣ ਦੀ ਬਜਾਏ ਇਹਨਾਂ ਪ੍ਰਾਈਵੇਟਾਂ ਨੂੰ ਦੇ ਕੇ ਉਹਦਾ ਟਾਈਮ ਟੇਬਲ ਹੈ ਬਿਲਕੁਲ ਹੀ ਪ੍ਰਾਈਵੇਟ ਦੇ ਹੱਕ 'ਚ ਤੇ ਰੋਡਵੇਜ ਨੂੰ ਖਤਮ ਕਰਨ ਦੇ ਬੰਨੇ ਜਿਹੜਾ ਉਹ ਬਣਾਇਆ।
ਅੱਛਾ, ਟਰਾਂਸਪੋਰਟ ਮੰਤਰੀ ਹੁਰੀ ਜਲੰਧਰ ਆਉਂਦੇ ਸੀਗੇ, ਉਹ ਬੜਕਾ ਮਾਰ ਕੇ ਜਾਂਦੇ ਸੀ ਕਿ ਵੀ ਪੰਜਾਬ ਜਲੰਧਰ ਦੇ ਵਿੱਚ ਜਿਹੜਾ ਟਰਾਂਸਪੋਰਟ ਮਾਫੀਆ ਹੈ ਜਾਂ ਫਿਰ ਜਿਹੜਾ ਬੱਸ ਮਾਫੀਆ ਹੈ ਉਹਨੂੰ ਵੀ ਅਸੀਂ ਖਤਮ ਕਰ ਦਿੱਤਾ ਹੈਗਾ ਹੈ। ਤੇ ਹੁਣ ਜਦੋਂ ਤੁਸੀਂ ਧਰਨਾ ਲਾ ਕੇ ਬੈਠੇ ਹੋ ਉਦੋਂ ਮਨ ਦੇ ਵਿੱਚ ਫਿਰ ਖਿਆਲ ਕੀ ਆਉਂਦਾ ਹੈ?
ਵੇਖੋ ਜੀ, ਟਰਾਂਸਪੋਰਟ ਮੰਤਰੀ ਤੇ ਸਾਡੀਆਂ ਮੀਟਿੰਗਾਂ 'ਚ ਵੀ ਕਹਿ ਕੇ ਜਾਂਦੇ ਆ ਕਿ ਤੁਹਾਨੂੰ ਅਸੀਂ ਪੱਕਿਆ ਕਰਾਂਗੇ, ਅੱਜ ਤੱਕ ਤਾਂ ਇਹਨੂੰ ਕਿਸੇ ਨੂੰ ਪੱਕਿਆ ਨਹੀਂ ਕੀਤਾ ਉਹਨਾਂ ਨੇ। ਬਾਕੀ ਦੂਜੀ ਗੱਲ ਜਿਹੜੀ ਟਾਈਮ ਟੇਬਲਾਂ ਦੀ, ਅੱਜ ਜਿਹੜੇ ਬੰਦ ਆ ਡਿਪੂ, ਉਹਦੇ ਵਿੱਚ ਪਠਾਨਕੋਟ ਤੇ ਅੰਮ੍ਰਿਤਸਰ ਦੇ ਉੱਤੇ ਜਿਹੜੀਆਂ ਅਸੀਂ 16 ਤਰੀਕ ਨੂੰ ਇਹਨਾਂ ਨੂੰ ਨੋਟਿਸ ਦਿੱਤਾ ਸੀ ਕਿ ਸਾਡੇ ਇਹਦੇ ਵਿੱਚੋਂ ਕਈਆਂ ਗੱਡੀਆਂ ਦੇ ਇੱਕ ਇੱਕ ਮਿੰਟ ਰਹਿਣ ਤਾਂ 2-2 ਮਿੰਟ ਰਹਿਣ ਤੇ ਇਹਨਾਂ ਨੇ 2 ਮਿੰਟ ਤੇ ਪ੍ਰਾਈਵੇਟ ਨੂੰ 4 ਮਿੰਟ 5 ਮਿੰਟ।
ਅੱਛਾ।
ਇਸ ਕਰਕੇ ਅਸੀਂ DTO ਨੂੰ ਮੰਗ ਪੱਤਰ ਦਿੱਤਾ ਕਿ ਸਾਡੇ ਜਿਹੜੇ ਟਾਈਮ ਸਹੀ ਕੀਤੇ ਜਾਣ, ਪਰ 24 ਤਰੀਕ ਨੂੰ ਅਸੀਂ ਕਿਹਾ ਕਿ ਅਸੀਂ ਬੰਦ ਕਰਾਂਗੇ। 24 ਤਰੀਕ ਨੂੰ ਆਪਾਂ ਬਟਾਲਾ ਡਿਪੂ ਬੰਦ ਕੀਤਾ ਇਕੱਲਾ ਕਿ ਇਹ ਸਾਡਾ ਕੰਮ ਸਹੀ ਕਰ ਦੇਣਗੇ, ਪਰ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਅੱਜ ਫਿਰ 4 ਡਿਪੂ ਬੰਦ ਕੀਤੇ ਆਪਾਂ, ਜਲੰਧਰ, ਅੰਮ੍ਰਿਤਸਰ 1 ਤੇ 2 ਤੇ ਪਠਾਨਕੋਟ ਡਿਪੂ। ਪਰ ਅਜੇ ਵੀ ਆਨਾਕਾਨੀ ਜੀ ਕਰ ਰਹੇ ਆ ਕਿ ਜਿਹੜਾ ਕੰਮ ਆ ਇਹ 1 ਮਿੰਟ ਦਾ ਕੰਮ ਆ ਇਹਨਾਂ ਦਾ, DTO ਵੀ ਇੱਥੇ ਹੀ ਆ ਤੇ ਸਾਰਾ ਜਿਹਨਾਂ ਨੇ ਬਣਾਏ ਆ, ਸਰਕਾਰ ਚਾਹੇ ਤੇ 1 ਮਿੰਟ 'ਚ ਇੱਥੇ ਬੁਲਾ ਕੇ ਸਾਰਾ ਕੰਮ ਸਹੀ ਕਰ ਸਕਦੀ ਹੈ।
ਫਿਰ ਇਹ ਸਰਕਾਰ ਕਰ ਕਿਉਂ ਨਹੀਂ ਰਹੀ ਹੈ? ਇਹ ਕੀ ਅਜਿਹਾ ਕਿਹੜਾ ਅੜਿੱਕਾ ਹੋ ਗਿਆ? ਇੱਕ ਪਾਸੇ ਤੁਹਾਨੂੰ ਕਮਾਊ ਪੁੱਤ ਕਹੀ ਜਾਂਦੇ ਤੇ ਦੂਜੇ ਪਾਸੇ ਇਸ ਤਰੀਕੇ ਦੇ ਨਾਲ ਵਤੀਰਾ ਹੁੰਦਾ ਹੈ।
ਵੇਖੋ ਜੀ, ਇਹ ਤੇ ਪਤਾ ਨਹੀਂ ਸਰਕਾਰ ਦਾ ਕੀ ਗੱਲ ਆ ਜਾਂ ਕੀ ਮਿਲੀ ਭੁਗਤ ਆ, ਪਰ ਅਸੀਂ ਤੇ 16 ਤਰੀਕ ਦਾ ਨੋਟਿਸ ਦਿੱਤਾ ਵਾ, ਕਿਉਂਕਿ ਅਸੀਂ ਤੇ ਕਿਹਾ ਸੀ ਕਿ ਸਾਨੂੰ ਕੋਈ ਨੌਬਤ ਨਾ ਆਏ, ਨਾ ਪਬਲਿਕ ਖਰਾਬ ਹੋਏ, ਪਰ ਇਹਨਾਂ ਨੇ ਕੋਈ 24 ਤਰੀਕ ਤੱਕ ਕੋਈ ਇਹਨਾਂ ਨੇ ਸਾਡਾ ਨਹੀਂ ਕੀਤਾ। ਫਿਰ ਅਸੀਂ ਡਿਪੂ ਬੰਦ ਕੀਤਾ ਵਾ।
ਹਾਂ, ਸਰਦਾਰ ਸਾਹਿਬ, ਭਗਵੰਤ ਸਿੰਘ ਮਾਨ ਹੋਰੀ ਤਾਂ ਆਪਣੇ ਬਾਦਲਾਂ ਹੋਰਾਂ ਨੂੰ ਕੋਸਦੇ ਸੀਗੇ, ਕਹਿੰਦੇ ਨੇ ਕਿ ਬਈ ਇਹਨਾਂ ਨੇ ਕਬਜ਼ੇ ਕੀਤੇ ਹੋਏ ਨੇ ਪੰਜਾਬ ਦੇ ਉੱਪਰ, ਹਰੇਕ ਸੜਕਾਂ ਦੇ ਉੱਪਰ ਇਹ ਆਪਣੀਆਂ ਬੱਸਾਂ ਦੌੜਾਉਂਦੇ ਨੇ। ਫਿਰ ਹੁਣ ਜਦੋਂ ਇਦਾਂ ਦਾ ਹੁੰਦਾ ਹੈ, ਇਦਾਂ ਦੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ, ਫਿਰ ਮਨ ਦੇ ਵਿੱਚ ਖਿਆਲ ਕੀ ਹੁੰਦਾ ਹੈ?
ਬਾਦਲ ਸਰਕਾਰ ਤੇ ਇਹਦੇ ਨਾਲੋਂ ਬਿਲਕੁਲ ਸਹੀ ਸੀ, ਇਹ ਤੇ ਬਿਲਕੁਲ ਹੀ ਬੇੜਾ ਗਰਕ ਕਰਤਾ ਸਰਕਾਰ ਨੇ।
ਹਾਂ।
ਜੋ ਇਹ ਕਹਿੰਦਾ ਵੀ ਮੈਂ ਆਉਂਦਿਆਂ ਸਾਰ ਹੀ ਮੈਂ ਠੇਕੇਦਾਰੀ ਸਿਸਟਮ ਬੰਦ ਕਰ ਦੂੰਗਾ ਔਰ ਸਾਰੇ ਬੰਦੇ ਨੂੰ ਮੈਂ ਪੱਕੇ ਕਰ ਦੂੰਗਾ। ਇਹਨੇ ਪੱਕਿਆਂ ਛੱਡ ਕੇ ਜਿਹੜੇ ਬੰਦੇ ਨਜਾਇਜ਼ ਘਰੋਂ ਜਿਹੜੇ ਨੌਕਰੀ ਕਰਦੇ ਸੀ, ਉਹ ਵੀ ਘਰ ਬਿਠਾਤੇ।
ਹਾਂ, ਅੱਛਾ, ਹੁਣ ਮਨ ਦੇ ਵਿੱਚ ਖਿਆਲ ਕਦੀ ਕਦੀ ਆਉਂਦਾ ਕਿ ਬਈ ਇਹ ਉਹੀ ਸਰਕਾਰ ਹੈ ਜਿਹੜੀ ਕਹਿੰਦੀ ਸਾਨੂੰ ਵੋਟ ਪਵਾ ਦਿਓ ਤਾਂ ਅਸੀਂ ਨੁਹਾਰ ਬਦਲ ਦਾਂਗੇ। ਤੁਸੀਂ ਵੋਟਾਂ ਹੀ ਪਵਾਈਆਂ, ਤੁਸੀਂ ਐਡਵਰਟਾਈਜ਼ਮੈਂਟ ਵੀ ਕੀਤਾ, ਤੇ ਹੁਣ ਮਨ ਦੇ ਵਿੱਚ ਖਿਆਲ ਆਉਂਦਾ ਕਿ ਬਈ ਬਹੁਤ ਵੱਡੀ ਗਲਤੀ ਕਰ ਲਈ?
ਅਸੀਂ ਇਹ ਸੋਚਿਆ ਵੀ ਇਹ ਬਦਲਾਅ ਕਰੇਗਾ ਤੇ ਬਦਲਾਅ ਛੱਡੇਗਾ, ਇਹਨਾਂ ਦੇ ਬੇੜਾ ਹੀ ਗਰਕ ਕਰਤਾ ਬਿਲਕੁਲ।
ਹਾਂ। ਹਾਂ।
ਇਹ ਸਰਕਾਰ ਦੁਬਾਰਾ ਆਊਗੀ ਨਹੀਂ, ਅਸੀਂ ਜਿਤਾਇਆ ਨਾ, ਅਸੀਂ ਥੱਲੇ ਸੁੱਟਣਾ ਇਹਨੂੰ।
ਹਾਂ। ਅੱਛਾ, ਮੈਂ ਸਵਾਲ ਇਹੀ ਪੁੱਛੂੰਗਾ ਵੀ ਕਹਿੰਦੇ ਸੀਗੇ ਕਿ ਬਈ ਅਸੀਂ ਨੁਹਾਰ ਬਦਲਾਂਗੇ, ਵੋਟਾਂ ਦੇ ਵਿੱਚ ਤੁਸੀਂ ਵੀ ਪ੍ਰਚਾਰ ਬੜਾ ਕੀਤਾ ਸੀਗਾ, ਤੁਸੀਂ ਵੀ ਮੇਰੇ ਖਿਆਲ ਨਾਲ ਐਡਵਰਟਾਈਜ਼ਮੈਂਟ ਦੇ ਵਿੱਚ ਲੱਗੇ ਹੋਏ ਸੀਗੇ, ਫਿਰ ਹੁਣ ਮਨ ਦੇ ਵਿੱਚ ਖਿਆਲ ਕੀ ਹੁੰਦਾ ਹੈ?
ਵੇਖੋ ਜੀ, ਦੋ ਸਰਕਾਰਾਂ ਅੱਗੇ ਚੱਲ ਰਹੀਆਂ ਸੀ, ਅਕਾਲੀ ਦਲ ਤੇ ਕਾਂਗਰਸ, ਤੇ ਸਾਰੇ ਹੀ ਕਹਿੰਦੇ ਕਿ ਬਦਲਾਅ ਚਾਹੀਦਾ ਵਾ। ਅਸੀਂ ਵੀ ਇਸੇ ਸੋਚ ਕੇ 2 ਮਹੀਨੇ ਪਹਿਲਾਂ ਹੀ ਇਹਨਾਂ ਦਾ ਪ੍ਰਚਾਰ ਚਾਲੂ ਕਰਤਾ ਸੀ ਸਰਕਾਰ ਰਹਿੰਦਿਆਂ ਕਿ ਬਦਲਾਅ ਆਊਗਾ। ਹੁਣ ਇਹਨਾਂ ਨੇ ਜੋ ਵਾਅਦੇ ਕੀਤੇ ਸੀ ਕਿ ਤੁਹਾਨੂੰ ਅਸੀਂ ਪੱਕਿਆ ਕਰਾਂਗੇ, 15-15 ਸਾਲ ਹੋ ਗਏ, ਅਜੇ ਤੱਕ ਇਹਨਾਂ ਪੱਕਿਆ ਨਹੀਂ ਕੀਤਾ। ਬਾਕੀ ਦੂਜੀ ਗੱਲ ਇਹ ਆ ਕਿ ਜੋ ਵੀ ਆਪਣੇ ਕੋਰਟ ਦੇ ਜਿਹੜੀਆਂ ਪਟੀਸ਼ਨਾਂ ਵਾ, ਉਹਨਾਂ ਖਾਰਜ ਕਰਤੀਆਂ ਵਾ। ਇਹ ਤੇ ਕੋਰਟ ਦਾ ਵੀ ਨਹੀਂ ਮੰਨਣ ਡੇ, ਕੋਰਟ ਦਾ ਜਰੀਆ ਵੀ ਨਹੀਂ ਮੰਨਣ ਡੇ, ਕਿਉਂਕਿ ਕੋਰਟ ਨੇ ਕਹਿਤਾ ਵਾ ਕਿ ਕੋਈ ਵੀ 90 ਦਿਨ ਤੋਂ ਬਾਅਦ 'ਚ ਲੰਬਾ ਦਾਇਰੇ ਤੇ ਨਹੀਂ ਕੰਮ ਕਰ ਸਕਦਾ, ਕਿ ਉਹ ਪੱਕੇ ਮਿਣੇ ਜਾਂਦੇ ਆ।
ਮਤਲਬ ਕਿਸੇ ਦੀ ਮੰਨਦੇ ਨਹੀਂ ਹੈਗੇ। ਹਾਂ,
ਪਰ ਸਾਨੂੰ ਤੇ 15-15 ਸਾਲ ਹੋ ਗਏ ਆ, ਪੱਕੇ ਨਹੀਂ ਬਣਾਇਆ।
ਪਰ ਪੱਕੇ ਨਹੀਂ ਬਣਾਇਆ। ਅੱਛਾ ਬਾਈ ਜੀ, ਤੁਹਾਡੇ ਤੋਂ ਆਖਰੀ ਸਵਾਲ, ਧਰਨਾ ਲਾ ਕੇ ਬੈਠੇ ਹੋ, ਪਹਿਲਾਂ ਵੀ ਬੜੇ ਧਰਨੇ ਲਾਏ ਤੁਸੀਂ, ਲੱਗਦਾ ਮਸਲਾ ਹੱਲ ਹੋ ਜਾਊਗਾ ਜਿਵੇਂ ਦੀ ਸਰਕਾਰ ਹੈ?
ਦੇਖੋ ਜੀ, ਜਿਹੜਾ ਧਰਨਾ ਵਾ ਅਸੀਂ ਆਪਣੇ ਸ਼ੌਂਕ ਨੂੰ ਨਹੀਂ ਲਾਇਆ, ਇਹ ਲੋਕ ਹਿੱਤਾਂ ਦੀ ਰਾਖੀ ਵਾਸਤੇ ਲਾਇਆ। ਮਹਿਕਮਾ ਕਿਹਦਾ? ਲੋਕਾਂ ਦਾ। ਅਸੀਂ ਤਨਖਾਹ ਲੈ ਰਹੇ ਹਾਂ, ਅਸੀਂ ਆਪਣੀ ਤਨਖਾਹ ਇੱਕ ਦਿਨ ਦੀ ਹੜਤਾਲ ਕਰਕੇ ਅਸੀਂ ਆਪਣੀ ਤਨਖਾਹ ਘਟਾ ਰਹੇ ਹਾਂ। ਇਹ ਰਾਖੀ ਕਰਨੀ ਫਰਜ਼ ਬਣਦਾ ਸੀ ਸਰਕਾਰਾਂ ਦਾ, ਰਾਖੀ ਕਰਨੀ ਫਰਜ਼ ਬਣਦਾ ਸੀ ਜਨਰਲ ਮੈਨੇਜਰਾਂ ਦਾ, ਰਾਖੀ ਕਰਨੀ ਫਰਜ਼ ਬਣਦਾ ਸੀਗਾ ਜਿਹੜੇ ਵੱਡੇ ਸਾਡੇ ਅਫਸਰ ਸਾਹਿਬਾਨ ਬੈਠੇ ਆ, ਇਹ ਰਾਖੀ ਕਰਨਾ ਫਰਜ਼ ਬਣਦਾ ਸੀ ਉਹਨਾਂ ਦਾ। ਪਰ ਅਸੀਂ ਆਪਣੀ ਮਜਬੂਰਨ ਜਦੋਂ ਅਸੀਂ ਦੇਖਿਆ ਵੀ ਸਾਡੇ ਹਿੱਤਾਂ ਦੀ ਮਤਲਬ ਘਾਣ ਹੋ ਰਿਹਾ, ਸਾਡੇ ਹਿੱਤਾਂ ਦੇ ਉੱਤੇ ਜਿਹੜਾ ਵਾ ਇਹ ਮਤਲਬ ਕੁਹਾੜਾ ਚੱਲ ਰਿਹਾ, ਇਹ ਅਸੀਂ ਤਾਂ ਕਰਕੇ ਜਿਹੜਾ ਵਾ ਇਹ ਧਰਨਾ ਲਗਾਇਆ ਹੋਇਆ। ਅਸੀਂ ਕੋਈ ਸੌਖੇ ਨਹੀਂ ਹੈਗੇ, ਅਸੀਂ ਸੌਖੇ ਆਣ ਕੇ ਖੁਸ਼ੀ ਆਪਣੀ ਨਾਲ ਨਹੀਂ ਬੈਠੇ। ਜਦੋਂ ਰੋਡਵੇਜ ਦਾ ਟਾਈਮ ਟੇਬਲ ਬਣਿਆ, ਰੋਡਵੇਜ ਦੇ ਟਾਈਮ ਦੇ ਵਿੱਚ ਸਾਡੀ ਜਿਹੜੀ ਟਾਈਮ ਹੀ ਕੱਟ ਦਿੱਤੇ ਗਏ। ਜੇ ਕੱਲ੍ਹ ਨੂੰ ਸਾਡੀਆਂ ਬੱਸਾਂ ਪੈਣਗੀਆਂ ਤਾਂ ਅਸੀਂ ਕਿੱਥੇ ਲੈ ਕੇ ਜਾਵਾਂਗੇ, ਅਸੀਂ ਕਿਹਨੂੰ ਚੜਾਵਾਂਗੇ, ਕਿਹੜੀ ਸਰਕਾਰ ਵਾ? ਅਸੀਂ ਤਾਂ ਬੜੇ ਚਾਅ ਨਾਲ ਬਣਾਈ ਸੀ, ਪਰ ਸਾਨੂੰ ਇਹ ਲੱਗਦਾ ਵਾ ਕਿ ਸਰਕਾਰ ਜਿਹੜੀ ਆ ਆਪਣੇ ਕੀਤੇ ਹੋਏ ਵਾਅਦਿਆਂ ਦੇ ਉੱਤੇ ਜਿਹੜਾ ਵਾ ਇਹ ਅਸਫਲ ਹੋ ਰਹੀ ਆ।
ਉਹ ਤਾਂ ਕਹਿੰਦੇ ਸੀ ਵੀ ਕਮਾਊ ਪੁੱਤ ਨੇ, ਇਹ ਸਾਡਾ ਖਜ਼ਾਨਾ ਵਧਾਉਂਦੇ ਨੇ, ਇਹਨਾਂ ਨੂੰ ਤਾਂ ਹਰੇਕ ਸੁੱਖ ਸਹੂਲਤਾਂ ਦੇਣੀਆਂ ਚਾਹੀਦੀਆਂ ਨੇ। ਇਹਨਾਂ ਨੇ ਤੁਹਾਡੇ ਦਮ ਤੇ ਤਾਂ ਇਹਨਾਂ ਨੇ ਬੀਬੀਆਂ ਦਾ ਕਿਰਾਇਆ ਮਾਫ ਕਰਤਾ, ਫਿਰ ਤੁਹਾਨੂੰ ਕੀ ਲੱਗਦਾ ਹੁਣ ਇਹ ਹੋ ਕੀ ਰਿਹਾ?
ਵੇਖੋ ਜੀ, ਕਿਰਾਇਆ ਮਾਫ ਕੀਤਾ, ਅਸੀਂ ਪਬਲਿਕ ਦੇ ਨਾਲ ਵਾ। ਬੱਸਾਂ ਮੰਗੀਆਂ, 10,000 ਬੱਸਾਂ ਪਾਉਣ, ਬੱਸਾਂ ਵਧਾਉਣ, ਭਰਤੀ ਕਰਨ, ਮਹਿਕਮਾ ਵਧੇ ਆ, ਮਹਿਕਮੇ ਦਾ ਵਧੂ ਫੁੱਲੂਗਾ, ਮਹਿਕਮੇ ਦੀ ਕਮਾਈ ਹੋਊਗੀ, ਆਮਦਨੀ ਵਧੂਗੀ, ਹੋਰ ਵੀ ਮਹਿਕਮੇ ਨੂੰ ਤਨਖਾਹ ਦੇਊਗਾ। ਪਰ ਪਤਾ ਨਹੀਂ ਕੀ ਗੱਲ ਵਾ, ਮਹਿਕਮਾ ਨੂੰ ਜਾਂ ਜਿਹੜੇ ਤੁਗਲਕੀ ਫਰਮਾਨ ਵਾ ਉਹ ਜਾਰੀ ਕਰ ਦਿੱਤੇ ਗਏ ਆ। ਉਹੀ ਜਿਹੜੇ ਮਹਿਕਮੇ ਆ ਉਹ ਸਰਕਾਰ ਨੂੰ ਜਿਹੜੀ ਆ ਟਾਈਮ ਟੇਬਲ ਬੰਦ ਹੋ ਗਏ ਤੇ ਬੱਸਾਂ ਬੰਦ ਹੋ ਗਈਆਂ, ਤੇ ਕੱਲ ਨੂੰ ਇਹ ਮਹਿਕਮਾ ਕਿੱਥੋਂ ਬਚੂਗਾ? ਇਹ ਮਹਿਕਮੇ ਨੂੰ ਖਤਮ ਕਰਨ ਦੇ ਚੱਕਰ ਦੇ ਵਿੱਚ ਤੁਰ ਰਹੀ ਆ।
ਅੱਛਾ, ਅਫਸਰ ਸਾਥ ਦਿੰਦੇ ਨੇ ਬਾਈ ਜੀ? ਅਫਸਰ ਦਿੰਦੇ ਨੇ ਸਾਥ?
ਦੇਖੋ ਜੀ, ਅਫਸਰ ਸਾਥ ਦੇਣ ਦੇ ਹੁਣ ਤੇ ਅਸੀਂ ਇੱਥੇ ਕਿਉਂ ਬਹੀਏ?
ਹਾਂ
ਇਹ ਕੰਮ ਹੀ ਅਫਸਰਾਂ ਦਾ ਵਾ, ਟਾਈਮ ਟੇਬਲ ਬਣਾਉਣਾ ਅਫਸਰਾਂ ਨੇ ਆ।
ਹਾਂ,
ਅਫਸਰਾਂ ਨੇ ਟਾਈਮ ਸਹੀ ਬਣਾਇਆ ਹੁੰਦਾ ਤਾਂ ਅਸੀਂ ਇੱਥੇ ਆਣ ਕੇ ਕਿਉਂ ਬੈਠਦੇ?
ਮਤਲਬ ਅਫਸਰ ਹੀ ਗੱਦਾਰ ਬੰਦੇ ਬੈਠੇ ਹੋਏ ਨੇ।
ਅਫਸਰ ਹੀ ਜਿਹੜੇ ਗਲਤ ਟਾਈਮ ਕੰਮ ਕੀਤਾ ਵਾ ਤੇ ਅਸੀਂ ਤਾਂ ਹੀ ਇੱਥੇ ਆਏ ਆ ਜੀ। ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਬਿਲਕੁਲ ਆ ਬਈ ਸਰਕਾਰ ਦੇ ਕਮਾਊ ਪੁੱਤ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਵੀ ਸਰਕਾਰ ਦੀਆਂ ਗਲਤ ਨੀਤੀਆਂ ਨੇ ਸਾਨੂੰ ਇਸ ਤਰੀਕੇ ਦੇ ਨਾਲ ਧਰਨੇ ਦੇ ਉੱਪਰ ਬਿਠਾ ਦਿੱਤਾ। ਕੈਮਰਾ ਪਰਸਨ ਵਿਪਨ ਦੇ ਨਾਲ Raj Gupta, now India Punjabi, Jalandhar.